ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸਤਿਗੁਰੂ ਨਾਨਕ ਜੀ ਪ੍ਰਗਟਾਈ ਹੋਏ ਹਨ। ਸੋ ਵੇਖਣ ਵਾਲੀਆਂ ਅੱਖਾਂ ਚਾਹੀਦੀਆਂ ਹਨ। ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ ਹੈ। ਸੋ ਦੋ ਸੌ ਉਨਤਾਲੀ ਸਾਲ ਜੀ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸੋ ਸਾਡੇ ਮਾਤਾ ਪਿਤਾ, ਸਾਡੇ ਭੈਣ ਭਰਾ, ਸਾਡੇ ਬੱਚੇ ਹਰੇਕ ਜਗ੍ਹਾ ਨਹੀਂ ਹੋ ਸਕਦੇ। ਸੋ ਦੋਸਤ ਉਹ ਚਾਹੀਦਾ ਨਾ ਜਿਹੜਾ ਸਰਵ ਵਿਆਪੀ ਹੋਏ, ਹਰ ਜਗ੍ਹਾ ਹੋਏ। ਸੋ ਕਿਹਨੂੰ ਦੋਸਤ ਬਣਾਈਏ, ਕਿਹਨੂੰ ਸੱਜਣ ਬਣਾਈਏ, ਕਿਹਨੂੰ ਮਿੱਤਰ ਬਣਾਈਏ, ਕਿਹਨੂੰ ਆਪਣਾ ਪਿਆਰਾ ਬਣਾਈਏ? ਠੀਕ ਹੈ, ਇੱਕ ਕਮਰੇ 'ਚ ਇੱਕ ਬੈਠਾ ਹੈ। ਸੋ ਇਹ ਸਰੀਰ ਦੇ ਗੁਰੂ ਨਹੀਂ ਹੋ ਸਕਦਾ, ਇਹ ਸਰਵ ਵਿਆਪੀ ਥੋੜਾ ਹੈ। ਸੋ ਸ਼ਬਦ ਗੁਰੂ ਹੈ, ਸ਼ਬਦ ਹਰ ਜਗ੍ਹਾ ਹੈ। ਸੋ ਜੇ ਸ਼ਬਦ ਹੀ ਨਾ ਹੋਣ, ਜੰਗਲ 'ਚ ਅਸੀਂ ਜਨਮ ਲਈਏ, ਕੀ ਫਿਰ ਗੱਲ ਚੱਲੇਗੀ? ਨਹੀਂ। ਇਹ ਗੁੰਗਾ ਗੁੰਗਾ ਕੀ ਸਾਰ ਜਾਣੇਗਾ? ਸੋ ਭਗਤਾਂ ਨੇ ਜੋ ਵੇਖਣ ਵਾਲੀ ਅੱਖਾਂ ਨਹੀਂ ਸਨ, ਉਹਨਾਂ ਨੂੰ ਅੰਨਾ ਕਿਹਾ। ਸੋ ਜੇ ਥੋੜਾ ਜਿਹਾ ਆਪਣੇ ਸ਼ਹਿਰ 'ਚ, ਆਪਣੇ ਇਲਾਕੇ 'ਚ ਸਮਝਦੇ ਹਨ ਗੁਰੂ ਨੂੰ, ਉਹਨੂੰ ਕਾਣਾ ਆਖਿਆ ਹੈ, ਇੱਕ ਅੱਖ ਨਾਲ ਵੇਖਣ ਵਾਲਾ। ਸੋ ਪਰਮੇਸ਼ਰ ਹਰ ਜਗ੍ਹਾ ਹੈ, ਹਰ ਥਾਂ ਤੇ ਹੈ, ਗੁਰੂ ਵੀ ਸਰਵ ਵਿਆਪੀ ਹੈ। ਸੋ ਵੇਖਣ ਵਾਲੀ ਅੱਖ ਚਾਹੀਦੀ ਹੈ। ਧੰਨ ਧੰਨ ਸ੍ਰੀ ਗੁਰੂ ਦੂਜੇ ਪਾਤਸ਼ਾਹ ਜੀ ਅੰਗਦ ਦੇਵ ਸਾਹਿਬ ਜੀ ਦਾ ਜੋ ਪ੍ਰਕਾਸ਼ ਦਿਹਾੜਾ ਕੱਲ ਸੀ, ਸਾਰੇ ਸੰਸਾਰ 'ਚ ਧੂਮ ਧਾਮ ਨਾਲ ਮਨਾਇਆ ਜਾਂਦਾ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਹਾਜ਼ ਰੂਪ ਬਣਾਇਆ ਹੈ, ਜਿਹੜਾ ਚੜ੍ਹੇਗਾ ਸੋ ਪਾਰ ਹੋ ਜਾਏਗਾ। ਦੂਜੀ ਟ੍ਰੈਫਿਕ 'ਚ ਕਦੀ ਰੇਹੜੀ ਆ ਗਈ, ਕਦੀ ਲਾਲ ਬੱਤੀ ਹੋ ਗਈ, ਕਦੀ ਕੁਛ ਹੋ ਗਿਆ। ਇਹ ਜਹਾਜ਼ ਰੂਪ ਹੈ, ਜਦੋਂ ਚੜ੍ਹ ਗਿਆ ਪਾਰ ਹੋ ਜਾਏਗਾ। ਕੀ ਪ੍ਰਾਪਤ ਕਰਨਾ ਸਭ ਕੁਛ। ਇਹ ਪੁੱਤਰਾਂ ਦਾ ਮੋਹ ਨਹੀਂ ਕੀਤਾ, ਅਧਿਕਾਰੀ ਨੂੰ ਚੀਜ਼ ਦਿੱਤੀ ਹੈ ਜਿਹਨੇ ਸੇਵਾ ਕੀਤੀ। ਸੋ ਜਿਹੜਾ ਅਧਿਕਾਰੀ ਸੀ ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ, ਕੀ ਪ੍ਰਾਪਤ ਕਰਨਾ? ਸਭ ਕੁਝ ਇਹ ਸਰੀਰ 'ਚ ਹੀ ਮਿਲੇਗਾ। ਸੋ ਨੌਕਰੀ ਕਿਆ, ਨਖਰਾ ਕਿਆ। ਸੋ ਜਿਵੇਂ ਦਾਸ ਗ੍ਰੰਥੀ ਦੀ ਡਿਊਟੀ ਹੈ, ਅਸੀਂ ਤੇ ਦੋ ਤਿੰਨ ਵਜੇ ਉੱਠਣਾ ਹੀ ਹੈ। ਸੋ ਜੇ ਆਪਣਾ ਮਾਸਟਰ ਆਪਣਾ ਕੰਮ ਦੇ ਦੇਵੇ, ਵਿਦਿਆਰਥੀ ਬੱਚੇ ਕਿਵੇਂ ਕਰਨਗੇ? ਠੀਕ ਹੈ, ਨੀਂਦ ਜ਼ਰੂਰੀ ਹੈ, ਅੱਠ ਘੰਟੇ, ਸੱਤ ਤੋਂ ਨੌਂ ਘੰਟਿਆਂ ਦੇ ਵਿੱਚ ਵਿੱਚ। ਇਹ ਜੋ ਨਾ ਇਹ ਗੁਰੂ ਪੀਰਾਂ ਦੀ ਚਾਕਰੀ ਸੇਵਾ ਬਹੁਤ ਔਖੀ ਹੈ। ਸੋ ਜਪ ਤਪ ਸੇਵਾ ਚਾਕਰੀ ਜੋ ਖਸਮੈ ਭਾਵੈ, ਆਪੇ ਬਖਸ਼ੇ ਮੇਲੇ ਆਪਤ ਗਵਾਵੈ। ਜੋ ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਖੁਰ ਗਈ। ਜੋ ਚੇਲਾ ਇੰਨੀ ਸੇਵਾ ਕਰੇ, ਆਪਣੇ ਗੁਰੂ ਵਰਗੇ ਹੀ ਹੋ ਜੇ, ਗੁਰੂ ਦੇ ਦਰਸ਼ਨ ਹੋਣ ਉਹਦੇ ਚੋਂ। ਸੋ ਜਿਉਂ-ਜਿਉਂ ਅਸੀਂ ਕਈ ਅਰਬਾਂ ਖਰਬਾਂ ਸਾਲਾਂ ਪਿੱਛੇ, ਪਹਿਲਾਂ ਪੂਛਾਂ ਵਾਲੇ ਸੀ, ਪਹਿਲੋਂ ਇਹ ਮੌਂਕੀ ਦੀ ਨਿਆਈ, ਬਾਂਦਰ ਦੀ ਨਿਆਈ ਸੀ, ਸ਼ੈਤਾਨ ਸੀ। ਹੌਲੀ ਹੌਲੀ ਲੱਤਾਂ ਸਿੱਧੀਆਂ ਹੋਈਆਂ, ਹੌਲੀ ਹੌਲੀ ਵਿਕਾਸ ਹੋਇਆ ਸਾਡਾ। ਸੋ ਅੱਜ ਘਰ ਬਦਲ ਗਏ, ਖਾਣ ਪੀਣ ਬਦਲ ਗਿਆ, ਰਿਸ਼ਤੇ ਵੀ ਬਦਲ ਗਏ, ਹੋਰ ਤਰ੍ਹਾਂ ਅੱਜ ਸਮੇਂ ਮੁਤਾਬਕ ਚੱਲ ਰਹੇ ਹਾਂ। ਕੀ ਕੀ ਬਦਲਿਆ? ਸਭ ਕੁਝ ਬਦਲਿਆ। ਪ੍ਰਕਿਰਤੀ ਦਾ ਨਿਯਮ ਹੈ, ਪਰ ਸਾਡੀ ਨੀਂਦ ਬਦਲੀ ਨਹੀਂ। ਨੀਂਦ ਸਾਨੂੰ ਅੱਜ ਉਸੇ ਤਰ੍ਹਾਂ ਹੀ ਲੈਣੀ ਪੈਂਦੀ ਹੈ। ਇਹ ਜਾਨਵਰ ਪਸ਼ੂ ਸਾਰਿਆਂ ਦਾ ਸਿਸਟਮ ਪਰਮੇਸ਼ਰ ਨੇ ਬਣਾਇਆ ਹੈ। ਪ੍ਰਕਿਰਤੀ ਦਾ ਨਿਯਮ ਸਭ ਬਦਲਿਆ, ਕਿਉਂਕਿ ਪਰਮੇਸ਼ਰ ਨਿਤ ਨਵਾਂ ਹੈ। ਬੱਚੇ ਨੂੰ, ਛੋਟੇ ਬੱਚੇ ਨੂੰ ਸੋਲਾਂ ਘੰਟੇ ਨੀਂਦ ਆਉਂਦੀ ਹੈ, ਕਿਉਂਕਿ ਥੋੜਾ ਦੇਰ ਹੀ ਜਾਗਦਾ ਹੈ ਨਾ। ਸੋ ਦਾਸ ਨੂੰ ਹਾਸਾ ਆ ਜਾਂਦਾ ਹੈ।
ਕਿਵੇਂ ਘਰ 'ਚ ਉਥਲ ਪੁਥਲ ਹੋ ਜਾਂਦੀ ਹੈ। ਉਹ ਉਹ ਬਿਮਾਰ ਥੋੜ੍ਹਾ ਸਮਝੋ ਬੱਚਾ ਨਹੀਂ ਖੇਡ ਰਿਹਾ, ਬਿਮਾਰ ਹੈ, ਖੇਡ ਰਿਹਾ ਹੈ, ਤੰਦਰੁਸਤ ਹੈ। ਸੋ ਬੱਚਾ ਕਹਿੰਦਾ ਬਾਹਰ ਬਾਹਰ, ਅੰਦਰ ਦਾ ਗਿਆਨ ਕਰਾਉਣਾ ਸੀ। ਸਾਰਾ ਕੁਝ ਇਸ ਸਰੀਰ 'ਚੋਂ ਮਿਲੇਗਾ। ਇਹ ਨੀਂਦ ਹੈ, ਇਹ ਪੰਜ ਗੁਣਾ ਰੋਗ ਸਾਨੂੰ ਜ਼ਿਆਦਾ ਲੱਗਣਗੇ ਜੋ ਮੇਨ ਹਨ, ਹਾਰਟ ਅਟੈਕ, ਇਹ ਦਿਲ ਦਾ ਦੌਰਾ, ਸ਼ੂਗਰ, ਜੋ ਚਾਰ ਪੰਜ ਕਾਰਨ ਮੇਨ ਹਨ, ਇਹਨਾਂ 'ਚ ਪੰਜ ਦਸ ਗੁਣਾ ਜ਼ਿਆਦਾ ਵਾਧਾ ਹੋਏਗਾ ਜੇ ਅਸੀਂ ਨੀਂਦ ਸਹੀ ਨਹੀਂ ਲੈ ਰਹੇ। ਕੋਈ ਸ਼ਾਮ ਨੂੰ ਸੌਣ ਵਾਲੇ ਹਨ, ਕੋਈ ਸਵੇਰੇ ਸੌਣ ਵਾਲੇ ਹਨ। ਸਵੇਰ ਦਾ ਕਹਿਣ ਦਾ ਮਤਲਬ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਸੌਂਦੇ ਹਨ ਰਾਤ ਨੂੰ। ਸੋ ਅੱਡੋ ਅੱਡ ਨੀਂਦ ਹੈ। ਕੋਈ ਦਸ ਵਰਗੇ ਸੱਤ ਤੋਂ ਬਾਰਾਂ ਸੌਂਦੇ ਹਨ ਸ਼ਾਮ ਨੂੰ ਹੀ। ਸਰੀਰ ਨੂੰ ਢਾਲਣਾ ਪਏਗਾ, ਉੱਦਾਂ ਹੀ ਢਲ ਜੇਗਾ, ਕਿਉਂਕਿ ਜਿਵੇਂ ਆਦਤ ਪਾਤੀ ਉਵੇਂ ਸਰੀਰ ਇਹ ਕਬੂਲ ਕਰਦਾ ਹੈ। ਸੋ ਜਿਹੜਾ ਗਿਆਰਾਂ ਬਾਰਾਂ ਵਜੇ ਰਾਤ ਨੂੰ ਸੌਂਦਾ ਹੈ, ਉਹ ਕਿਵੇਂ ਸੱਤ ਅੱਠ ਵਜੇ, ਨੌ ਦਸ ਵਜੇ ਸੌਂ ਜਾਏਗਾ? ਨਹੀਂ। ਸਰੀਰ ਇੱਕ ਮਿੱਟੀ ਦਾ ਭਾਂਡਾ ਹੈ, ਜਿਵੇਂ ਬਣਾਉਣਾ ਹੈ ਬਣ ਜਾਏਗਾ। ਉਹ ਕੋਈ ਸ਼ਾਮ ਵਾਲਾ ਹੈ, ਕੋਈ ਸਵੇਰ ਵਾਲਾ ਹੈ। ਜੇ ਉਹਨੂੰ ਆਖੇ ਵੀ ਸ਼ਾਮ ਨੂੰ ਵੇਲੇ ਨਾ ਸੌਂ ਜਾ, ਨਹੀਂ ਨਹੀਂ ਗੱਲ ਬਣਨੀ, ਉਹਦੇ ਸਰੀਰ ਨੇ ਕਬੂਲ ਹੀ ਨਹੀਂ ਕਰਨਾ। ਠੀਕ ਹੈ, ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ, ਆਪਣੀ ਡੋਰ ਆਪਣੇ ਹੱਥ ਰੱਖਣੀ ਹੈ। ਨੀਂਦ ਪੂਰੀ ਨਾ ਹੋਣ ਕਰਕੇ ਪੰਜ ਦਸ ਗੁਣਾ ਸਾਡੀਆਂ ਬਿਮਾਰੀਆਂ ਵੱਧ ਜਾਂਦੀਆਂ ਹਨ। ਇੱਕੋ ਵਾਰੀ ਨਹੀਂ ਹਾਰਟ ਅਟੈਕ ਹੁੰਦਾ, ਇੱਕੋ ਵਾਰੀ ਨਹੀਂ ਇਹ ਸ਼ੂਗਰ ਹੁੰਦਾ, ਕਈ ਸਾਲਾਂ ਤੋਂ ਇਹ ਨੀਂਹ ਪੱਥਰ ਰੱਖਿਆ ਜਾਂਦਾ ਹੈ। ਸੋ ਤਾਂ ਹੀ ਜੋ ਜਿਵੇਂ ਪਾਠੀ ਹੁੰਦੇ ਹਨ, ਗ੍ਰੰਥੀ ਹੁੰਦੇ ਹਨ, ਬੇਚੈਨ ਜ਼ਿਆਦਾ ਰਹਿੰਦੇ ਹਨ, ਸੋ ਦਵਾਈਆਂ ਵੀ ਖਾਣੀਆਂ ਪੈਂਦੀਆਂ ਹਨ, ਚਾਹੇ ਗਿਆਨਵਾਨ ਹਨ। ਸੋ ਇਹ ਨੀਂਦ ਜ਼ਰੂਰੀ ਹੈ, ਅੱਠ ਘੰਟੇ, ਸੱਤ ਤੇ ਨੌ ਦੇ ਵਿੱਚ ਵਿੱਚ। ਸੋ ਅਸੀਂ ਤੇ ਜਾਗਣਾ ਹੀ ਹੈ, ਨਹੀਂ ਤੇ ਅਗਲਾ ਕਹਿਣਾ ਵੀ ਚੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕੀਤਾ, ਚੱਲ। ਸੋ ਆਪਣਾ ਕੰਮ ਕਿਸੇ ਨੂੰ ਕਿਵੇਂ ਦੇ ਦਈਏ ਵੀ ਉੱਠੋ ਜੀ। ਠੀਕ ਹੈ, ਮਾਇਆ ਤੋਂ ਬਿਨਾਂ ਗੱਡੀ ਨਹੀਂ ਚੱਲਦੀ।
ਐਵੇਂ ਮਾਇਆ ਨੂੰ ਨਾ ਮਾੜੀ ਆਖੀਏ, ਪਰਮੇਸ਼ਰ ਦਾ ਦੂਸਰਾ ਰੂਪ ਹੈ ਜੋ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਇਹ ਸੁਪਤਨੀ ਹੈ, ਜਦੋਂ ਸੁਪਤਨੀ ਨਾਲ ਬਣ ਗਈ, ਪਤੀ ਨਾਲ ਆਪੇ ਹੀ ਬਣ ਜੇਗੀ। ਜਿਵੇਂ ਨੌਕਰ ਨੇ ਕਿਸੇ ਮਾਲਕ ਦਾ ਮਨ ਜਿੱਤਣਾ ਹੁੰਦਾ ਹੈ, ਇਹ ਸੱਚਾਈ ਨਾਲ ਹੀ ਮਨ ਜਿੱਤਿਆ ਜਾਏਗਾ, ਗੱਲਾਂ ਨਾਲ ਕੁਛ ਨਹੀਂ ਬਣਨਾ, ਗੱਲੀ ਯੋਗ ਨਹੀਂ ਹੋਣਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗੈ ਜਗਾਵੈ ਸੋਈ। ਸੋ ਜਿੰਨਾ ਚਿਰ ਆਪਣੇ ਆਪ ਦੀ ਸਮਝ ਨਹੀਂ ਆਉਂਦੀ, ਮੈਂ ਕੀ ਕਰਨਾ ਆਇਆ ਹਾਂ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਫਿਰ ਜੀਵਨ ਬਾਜੀ ਜਿੱਤ ਨਹੀਂ ਸਕਦੇ। ਵਿਰਲੇ ਨੂੰ ਸਮਝ ਆਉਂਦੀ ਹੈ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਕੱਲ੍ਹ ਸੀ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜਿਨ੍ਹਾਂ ਨੇ ਹੁਕਮ ਮੰਨਿਆ। ਸੋ ਲਹਿਣਾ ਗੁਰੂ ਨਾਨਕ ਸਾਹਿਬ ਜੀ ਦਾ ਗਹਿਣਾ, ਜਿਨ੍ਹਾਂ ਨੇ ਹੁਕਮ ਮੰਨਿਆ ਔਰ ਹੁਕਮ ਦੇ ਪੁਜਾਰੀ, ਸੇਵਾ ਦੇ ਪ੍ਰਤੀਕ, ਗੁਰਮੁਖੀ ਲਿਪੀ ਦੇ ਰਚੇਤਾ, ਜਿਨ੍ਹਾਂ ਦੇ ਨਰੋਈ ਸਿਹਤ ਔਰ ਆਪਾ ਵਾਰਨ ਵਾਲੇ, ਜਿਨ੍ਹਾਂ ਨੇ ਇਹ ਸੇਵਾ ਸਿਮਰਨ ਕਰਕੇ ਸੋ ਕਿਸੇ ਤੋਂ ਗੁਣ ਲੈਣਾ ਹੁੰਦਾ ਹੈ। ਇਹ ਕਈ ਝਿੜਕਾਂ, ਕਈ ਕੁਛ ਸਹਿਣਾ ਪੈਂਦਾ ਹੈ, ਕਈ ਬੋਲ ਮਿਹਣੇ। ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ, ਮੈਂ ਇੱਕ ਲੱਤ 'ਤੇ ਖੜਾ ਖੜ ਸਕਦਾ। ਪਰਮੇਸ਼ਰ ਕੁਦਰਤ ਰੂਪ ਹੈ, ਉਹ ਸੱਚ ਰੂਪ ਹੈ, ਉਹ ਸਤੀਆਂ ਤੋਂ ਹੈ। ਸੋ ਗੁਰੂ ਵੀ ਵਿਆਪਕ ਹੈ, ਜੋ ਇੱਕ ਥਾਂ ਹੈ ਉਹ ਗੁਰੂ ਨਹੀਂ, ਔਰ ਪਰਮੇਸ਼ਰ ਵੀ ਵਿਆਪਕ ਹੈ, ਹਰ ਜਗ੍ਹਾ ਹੈ। ਸੋ ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਪਤੀ ਹੈ, ਉਹ ਪੁਰਖ ਹੈ। ਸੋ ਜਿਹਦੇ ਵੱਲ ਰਾਜਾ ਹੋਏਗਾ, ਸੋ ਉਹਦਾ ਵਾਲ ਵਿੰਗਾ ਕਿਉਂ ਹੋਏਗਾ? ਰਾਜਾ ਰੱਜੇ ਦਾ ਨਾਂ ਹੈ, ਸਾਡੀ ਨੀਅਤ ਦਾ ਨਾਂ ਹੈ। ਨੀਅਤ ਨੂੰ ਠੀਕ ਕਰਨਾ ਪਏਗਾ ਜੀ। ਹੁਣ ਬਾਬਾ ਜੀ ਤੋਂ ਵਿਚਾਰ ਸੁਣੋ।
ਜੀ। ਇੱਕ ਸਿੱਖੀ ਦਾ ਬੂਟਾ ਲਾਉਣ ਵਾਸਤੇ ਬਹੁਤ ਕੁਛ ਕਰਨਾ ਪਿਆ ਗੁਰੂਆਂ ਨੂੰ। ਗੁਰੂਆਂ ਨੇ ਆਪਣੇ ਮਨੋਂ ਤਨੋਂ ਲਾ ਕੇ ਸਿੱਖੀ ਦੇ ਬੂਟੇ ਨੂੰ ਕਾਇਮ ਕਰਨ ਵਾਸਤੇ, ਸਿੱਖੀ ਨੂੰ ਜਾਗਰੂਕ ਬਣਾਉਣ ਵਾਸਤੇ ਬਹੁਤ ਕੁਛ ਕੀਤਾ ਉਹਨਾਂ ਨੇ। ਔਰੰਗਜ਼ੇਬ ਦਿੱਲੀ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਸ਼ਹੀਦ ਕੀਤਾ ਗਿਆ ਸੀ, ਉਹ ਵੀ ਸਿਰਫ ਇੱਕ ਹਿੰਦੂਆਂ ਵਾਸਤੇ, ਹਿੰਦੂਆਂ ਦੀ ਇੱਜ਼ਤ ਰੱਖਣ ਵਾਸਤੇ। ਉਧਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀਆਂ ਤਵੀਆਂ ਤੇ ਵਹਾਇਆ ਗਿਆ ਸੀ ਵੀ ਨਹੀਂ ਤਾਂ ਮੁਸਲਮਾਨ ਬਣ ਜਾ, ਨਹੀਂ ਤੈਨੂੰ ਪੁੱਠੀ ਇੰਨੀ ਭੈੜੀ ਸਜ਼ਾ ਨਾਲ ਤੈਨੂੰ ਖਤਮ ਕੀਤਾ ਜਾਊਗਾ, ਕਿਸੇ ਤੋਂ ਦੇਖਿਆ ਵੀ ਨਹੀਂ ਜਾਣਾ। ਪਰ ਗੁਰੂ ਸਾਹਿਬ ਨਹੀਂ ਮੰਨੇ, ਉਹ ਕਹਿੰਦੇ ਵੀ ਜੋ ਹੁੰਦਾ ਹੋਣ ਦੇ। ਉਹਨਾਂ ਨੇ ਬੜੀਆਂ ਤੱਤੀਆਂ ਤਵੀਆਂ, ਅੱਗ ਵਾਲੀ ਤਵੀਆਂ ਥੱਲੇ, ਤਵੀਆਂ ਦੇ ਉੱਤੇ ਗੁਰੂ ਸਾਹਿਬ ਨੂੰ ਬਿਠਾਇਆ। ਭੜਪੂੰਜਿਆਂ ਨੂੰ ਲੈ ਕੇ ਗੁਰੂ ਸਾਹਿਬ ਦੇ ਸਿਰ 'ਚ ਤੱਤੀ ਰੇਤ, ਰੇਤੀ ਲਾ ਲਓ ਜਾਂ ਟਿੱਬੇ ਦਾ ਰੇਤ ਲਾ ਲਓ ਕੱਕਾ, ਉਹਨੂੰ ਪੂਰੇ ਤੋਂ ਪੂਰਾ ਗਰਮ ਕਰਕੇ ਕੜਛੇ ਦੇ ਨਾਲ ਗੁਰੂ ਸਾਹਿਬ ਦੇ ਸਿਰ 'ਚ ਪਾਇਆ ਗਿਆ। ਪਰ ਫੇਰ ਵੀ ਗੁਰੂ ਸਾਹਿਬ ਨੇ ਆਪਣੀ ਇੰਨੀ ਮੰਨੀ, ਉਹਨਾਂ ਨੇ ਕਿਹਾ ਵੀ ਜੋ ਕਰਨਾ ਕਰ ਲਾ, ਪਰ ਅਸੀਂ ਤਾਂ ਆਪਣਾ ਸਿੱਖੀ ਦਾ ਬੂਟਾ ਕਾਇਮ ਕਰਨਾ ਹੈ। ਅੱਜ ਸਿੱਖੀ ਦਾ ਬੂਟਾ ਬੜਾ ਕਾਇਮ ਹੈ, ਹਰਿਆ ਭਰਿਆ, ਪਰ ਇਸ ਦੀ ਸੰਭਾਲ ਨਹੀਂ ਹੈਗੀ, ਇਸ ਦੀ ਸੰਭਾਲ ਨਹੀਂ ਹੈਗੀ। ਸਾਡੇ ਜਿਹੜੇ ਜੋ ਲੀਡਰ ਨੇ ਉਹ ਵੀ ਵਿਕਾਊ ਹੋ ਗਏ। ਤੇ ਆਪਾਂ ਇੱਧਰ ਨੂੰ ਨਾ ਜਾਂਦੇ ਹੋਏ ਸਿੱਖੀ ਦੇ ਧਿਆਨ 'ਚ ਹੀ ਆਉਣਾ ਹੈ। ਜੋ ਕੀਤਾ ਗੁਰੂਆਂ ਨੇ ਸਾਡੇ ਵਾਸਤੇ ਬਹੁਤ ਕੁਰਬਾਨੀਆਂ ਕਰ ਕਰਕੇ ਸਾਡਾ ਸਿੱਖੀ ਦਾ ਜਿਹੜਾ ਵਿਸ਼ਾ ਸੀ ਉਹਨੂੰ ਬਹੁਤ ਉੱਚਾ ਤੇਜ਼ ਕਰਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ਹੀਦੀ ਪ੍ਰਾਪਤ ਕੀਤੀ, ਭਾਈ ਜੀਵਨ ਸਿੰਘ ਨੇ ਇੱਕ ਇਹੋ ਜਿਹਾ ਵਿਸਤਾਰ ਲਾਇਆ, ਪਰ ਉਸ ਟਾਈਮ ਦਿੱਲੀ ਦੇ ਵਿੱਚ ਜਦ ਗੁਰੂ ਸਾਹਿਬ ਦਾ ਸੀਸ ਲੈਣ ਗਏ ਸੀ ਕੋਈ ਚੱਕਦਾ ਨਹੀਂ ਸੀ। ਅਨੰਦਪੁਰ ਸਾਹਿਬ ਨੂੰ ਆਏ ਦਿੱਲੀ ਤੋਂ ਸੀਸ ਲੈ ਕੇ, ਗੁਰੂ ਸਾਹਿਬ ਨੇ ਪੁੱਛਿਆ, ਕਹਿੰਦਾ ਰੰਗਰੇਟੇ ਗੁਰ ਕੇ ਬੇਟੇ ਵੀ ਉੱਥੇ ਹੋਰ ਸਿੱਖ ਆਏ ਨਹੀਂ ਤੀ ਕੋਈ? ਕਹਿੰਦਾ ਜੀ ਸਿੱਖ ਤਾਂ ਬਹੁਤ ਤੇ ਪਰ ਕਿਸੇ ਦੀ ਪਛਾਣ ਨਹੀਂ ਪੈਂਦੀ ਤੀ। ਸੋ ਉਹਨੀਆਂ ਕੁ ਗੱਲਾਂ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕੋਈ ਗੱਲ ਨਹੀਂ, ਤੂੰ ਜੇ ਲੈ ਕੇ ਆਇਆ ਸੀਸ ਧੰਨਵਾਦ ਤੇਰੇ, ਪਰ ਆਪਾਂ ਹੁਣ ਉਹੋ ਜਿਹਾ ਪੰਥ ਸਾਜਾਂਗੇ ਜਿਹੜਾ ਮੇਰਾ ਸਿੰਘ ਸਾਜੂਗਾ ਮੈਂ, ਉਹ ਲੱਖਾਂ ਦੇ ਵਿੱਚ ਚਮਕਿਆ ਕਰੂਗਾ ਵੀ ਗੁਰੂ ਦਾ ਸਿੰਘ ਹੈ।
ਵਾਹ।
ਉਸ ਤੋਂ ਪ੍ਰਾਪਤ ਸਾਰੇ ਗੁਰੂਆਂ ਨੇ ਸ਼ਹੀਦੀਆਂ ਕੀਤੀਆਂ। ਬਾਬਾ ਬੰਦਾ ਸਿੰਘ ਬਹਾਦਰ ਨੇ, ਉਹਨੇ ਵੀ ਸ਼ਹੀਦੀ ਕੀਤੀ, ਸਰਹੰਦ ਸਰ ਕੀਤੀ, ਅੰਮ੍ਰਿਤਸਰ ਜਾ ਕੇ ਉਹਨਾਂ ਨੇ ਆਪਣਾ ਸੀਸ ਭੇਟਾ ਕੀਤਾ। ਤੇ ਇੰਨੀਆਂ ਕੁ ਗੱਲਾਂ ਬੋਲਦੇ ਹੋਏ ਸਮਾਂ ਇਜਾਜ਼ਤ ਨਹੀਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਸੋ ਗੁਰੂ ਤੋਂ ਬਿਨਾਂ ਅਸੀਂ ਅੰਨ੍ਹੇ ਹਾਂ। ਸੋ ਗੁਰੂ ਪ੍ਰਕਾਸ਼ ਰੂਪ ਹੈ ਜੀ।